ਸਰ ਪ੍ਰਿੰਸ ਕੁਮਾਰ ਤੇ ਮੇਰੇ ਕੋਲ ਸਾਢੇ ਚਾਰ ਸੌ ਰੁਪਏ ਲਿਆ ਸਰ। ਮੈਂ ਅੰਦਰ ਥੋੜ੍ਹਾ ਆਏ ਆਪਣੇ ਛੱਡਣ ਰਿਸ਼ਤੇਦਾਰ ਨੂੰ, ਮੈਂ ਛੱਡਣ ਗਿਆ ਅੰਦਰ ਤੇ ਬਸ ਉਸੇ ਵੇਲੇ ਮੈਂ ਬਾਹਰ ਆ ਗਿਆ ਤੇ ਇੱਥੇ ਇਹਨਾਂ ਨੇ ਆਪਣਾ ਲੋਕ ਲਾ ਤਾ ਤੇ ਮੇਰੇ ਕੋਲ ਉਹ ਆਂਦੇ ਨੋ ਪਾਰਕਿੰਗ ਦੀ ਮਤਲਬ ਪਰਚੀ ਕਟਾਓ ਤੇ ਬਾਅਦ 'ਚੋਂ ਫਿਰ ਪੈਸੇ ਲੈ ਲਏ।
ਨਹੀਂ, ਸਟੇਸ਼ਨ ਤੇ ਆਇਆ ਸੀ ਮੈਂ, ਟਿਕਟ ਦੇ ਬਾਰੇ ਪਤਾ ਕਰਨ ਆਇਆ ਸੀ, ਠੀਕ ਹੈ ਜੀ। ਉਹ ਤੇ ਮੋਟਰਸਾਈਕਲ ਲਾਇਆ, ਇੱਕ ਮਿੰਟ ਵਾਸਤੇ ਅੰਦਰੋਂ ਫਾਰਮ ਦਾ ਤੇ ਟ੍ਰੇਨ ਦਾ ਪੁੱਛਣ ਗਿਆ ਵਾਂ। ਬਾਹਰ ਪਾਰਕਿੰਗ ਵਾਲੇ ਨੇ ਲੋਕ ਲਗਾਤਾ ਮੇਰੇ ਮੋਟਰਸਾਈਕਲ ਨੂੰ। ਜੇ ਮੈਂ ਬਾਹਰ ਆਣ ਕੇ ਕਿਹਾ ਵੀ ਲੋਕ ਨੇ ਲਾਇਆ, ਕਹਿੰਦੇ ਮੁਲਾਜ਼ਮਾਂ ਨੇ ਲਗਾਇਆ, ਉਹਨਾਂ ਨੂੰ ਪੁੱਛੋ। ਉਹਨਾਂ ਮੇਰੇ ਕੋਲ ਕਾਗਜ਼ ਪੁੱਛੇ ਆ, ਮੈਂ ਉਹਨਾਂ ਨੂੰ ਕਾਗਜ਼ ਦਿਖਾਏ ਆਪਣੇ। ਮੈਂ ਕਿਹਾ ਚੋਰੀ ਦਾ ਨਹੀਂ ਹੈਗਾ, ਆਪਣੇ ਘਰਦਿਆਂ ਦਾ ਮੋਟਰਸਾਈਕਲ ਹੈ। ਕਹਿੰਦੇ ਠੀਕ ਆ। ਕਹਿੰਦੇ ਜੇ ਮੇਰੇ ਕੋਲ ਕਾਗਜ਼ ਵਾਪਸ ਚਾਹੀਦੇ ਆ ਤੇ ਤੁਸੀਂ ਪਾਰਕਿੰਗ ਵਾਲੇ ਕੋਲ ਜਾਓ ਤੇ ਪਰਚੀ ਕਟਾ ਕੇ ਆਓ। ਮੈਂ ਕਿਹਾ ਕੋਈ ਗੱਲ ਨਹੀਂ, ਦਸ ਰੁਪਏ ਪਰਚੀ ਆ, ਮੈਂ ਕੱਟ। ਕਹਿੰਦਾ ਨਹੀਂ ਭਾਈ, ਪੰਜ ਸੌ ਰੁਪਏ ਪਰਚੀ ਆ। ਕਹਿੰਦੇ ਤਾਂ ਮੁਲਾਜ਼ਮਾਂ ਨਾਲ ਗੱਲ, ਉਹਨਾਂ ਕੋਲ ਆਇਆ ਤੇ ਕਹਿੰਦੇ ਚਲਾਨ ਕਟਾ। ਪੰਜ ਸੌ ਰੁਪਏ ਤੇ ਚਲਾਨ ਕੱਟਿਆ, ਸਾਢੇ ਚਾਰ ਸੌ ਰੁਪਏ ਉਹਨੇ ਹੋਣ ਦਿੱਤਾ ਵਾ।
ਨਾ ਸ਼ਿਵ ਕੁਮਾਰ ਜੀ।
ਤੇ ਇਹ ਤੁਸੀਂ ਵੇਚਦੇ?
ਪਾਰਕਿੰਗ ਅਸੀਂ ਵੇਚਦੇ ਹਾਂ ਭਾਈ। ਇੱਥੇ ਆਏ ਦਿਨ ਮੋਟਰਸਾਈਕਲ ਚੋਰੀ ਹੁੰਦੇ ਜੀ, ਸਾਨੂੰ ਭਰਨੇ ਪੈਂਦੇ ਪਏ ਆ। ਅਸੀਂ ਹਰ ਬੰਦੇ ਨੂੰ ਕਹੀਦਾ ਇੱਕ ਦਸ ਰੁਪਏ ਦੀ ਪਰਚੀ ਆ, ਅੰਦਰ ਲਾਓ। ਉਹ ਦਸ ਰੁਪਏ ਬਚਾਉਣ ਵਾਸਤੇ ਇੱਥੇ ਬ- ਬਾਹਰ ਲਾ ਜਾਂਦੇ। ਉੱਤੇ ਅਸੀਂ ਇੱਕ ਇੱਕ ਗੱਡੀ ਦੀ ਰਾਖੀ ਨਹੀਂ ਰੱਖ ਸਕਦੇ। ਇੱਥੇ ਵੀ ਜੇ ਕੋਈ ਗੱਡੀ ਅੰਦਰ ਸਟੇਸ਼ਨ 'ਤੇ ਚੋਰੀ ਹੁੰਦੀ, ਕਹਿੰਦੇ ਪਾਰਕਿੰਗ ਨੋ ਪਾਰਕਿੰਗ ਲਿਖੀ ਹੋਈ, ਪਾਰਕਿੰਗ ਵਾਲਿਆਂ ਦੀ ਜ਼ਿੰਮੇਵਾਰੀ ਹੈ, ਕੈਮਰੇ ਖਿਲਾਓ ਜਾਂ ਪਾਰਕਿੰਗ ਭਰੇਗੀ ਜਾਂ ਆਰਪੀਐਫ ਵਾਲੇ ਜ਼ਿੰਮੇਵਾਰ।